ਇੱਕ 3.5 ਸਾਲ ਦੀ ਬੱਚੀ ਆਪਣੇ ਮਾਪਿਆਂ ਨਾਲ ਮੋਟਰਸਾਈਕਲ ਤੇ ਨਾਨਕੇ ਜਾ ਰਹੀ ਸੀ, ਪਰ ਰਸਤੇ 'ਚ ਚਾਈਨਾ ਡੋਰ ਨੇ ਲਿਆ ਉਹਨੂੰ ਆਪਣੀ ਚਪੇਟ 'ਚ। ਚਿਹਰਾ ਇੰਨਾ ਜ਼ਿਆਦਾ ਜ਼ਖਮੀ ਹੋਣ ਕਾਰਨ ਉਸਦੇ ਚਿਹਰੇ ਤੇ 65 ਤੋਂ ਵੱਧ ਟਾਂਕੇ ਲੱਗੇ ਨੇ, ਜਿਸ ਕਾਰਨ ਦਰਦ ਨਾ ਸਿਰਫ ਬੱਚੀ ਨੇ ਸਹਿਆ, ਸਗੋਂ ਉਸਦੇ ਮਾਪਿਆਂ ਦੇ ਵੀ ਦਿਲ ਚੀਰੇ ਗਏ। ਇਸ ਮੌਕੇ ਬੱਚੀ ਦੀ ਮਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਕਦੇ ਵੀ ਕਿਸੇ ਹੋਰ ਮਾਪਿਆਂ ਨੂੰ ਇਹੋ ਜਿਹੀ ਤਕਲੀਫ ਨਾ ਵੇਖਣੀ ਪਵੇ। ਚਾਈਨਾ ਡੋਰ ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਹੈ। ਉਹ ਮਾਪੇ ਜੋ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਖਰੀਦਣ ਜਾਂ ਉਡਾਉਣ ਲਈ ਆਗਿਆ ਦਿੰਦੇ ਨੇ, ਉਹਨਾਂ ਨੂੰ ਬੱਚਿਆਂ ਦੀ ਇਹ ਜ਼ਿੱਦ ਨਹੀਂ ਪੁਗਾਉਣੀ ਚਾਹੀਦੀ। ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਚਾਈਨਾ ਡੋਰ ਤੇ ਤੁਰੰਤ ਪੂਰੀ ਪਾਬੰਦੀ ਲਗਾਈ ਜਾਵੇ।
ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ। ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਕਿਲਰ ਥਰੈਡ ਆ, ਜਿਹਨੂੰ ਅਸੀਂ ਚਾਈਨਾ ਡੋਰ ਕਹਿੰਦੇ ਹਾਂ ਜਾਂ ਗੱਟੂ ਕਹਿੰਦੇ ਹਾਂ, ਇਸ 'ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ। ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ, ਕਿੱਦਾਂ ਆਉਂਦੀ ਹੈ, ਇਹ ਸਭ ਇਹ ਜਾਣਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਇਹੋ ਜਿਹਾ ਹਾਦਸਾ ਹੋਵੇ। ਸੋ ਪਲੀਜ਼ ਰਿਕੁਐਸਟ ਇਹ ਹੈ ਕਿ ਜਿੰਨੀ ਹੋ ਸਕੇ ਲੀਗਲੀ ਤੌਰ 'ਤੇ ਇਸ 'ਤੇ ਉਹ ਵੀ ਮਾਂ ਪਿਓ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਹੈ, ਅਸੀਂ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਉਹਦੀ ਜਿੱਦ ਪੁਗਾਈ ਨਾ ਜਾ ਸਕੇ, ਕਿਉਂਕਿ ਇਹ ਜਿਹੜੀ ਡੋਰ ਆ, ਹੋਰ ਵੀ ਚੀਜ਼ਾਂ ਨੇ, ਉਹਨਾਂ ਨੂੰ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥਰੈਡ ਤੋਂ ਬਚ ਸਕਣ।
ਹਸਪਤਾਲ ਦਾ ਰੋਲ ਕਿੱਦਾਂ ਰਿਹਾ?
ਹਸਪਤਾਲ ਦਾ ਰੋਲ ਵੀਰ ਜੀ ਬਹੁਤ ਵਧੀਆ, ਸਰਬਸੁੱਖ ਹਸਪੀਟਲ ਬਟਾਲੇ ਤੋਂ ਅਸੀਂ ਬਹੁਤ ਵਧੀਆ ਇਹਨਾਂ ਨੇ ਡਾਕਟਰਾਂ ਨੇ ਟਰੀਟ ਕੀਤਾ।
ਬੱਚੀ ਦੀ ਉਮਰ ਜੀ 3.5 ਸਾਲ ਹੈ ਜੀ। ਅਸੀਂ ਬੱਚਿਆਂ ਦੇ ਇੱਥੇ ਬਟਾਲੇ ਸ਼ਹਿਰ, ਬੱਚਿਆਂ ਦੇ ਨਾਨਕੇ ਬਟਾਲੇ ਕੋਲੇ, ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ 'ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ। ਇਹ ਬੱਚੀ ਆਪਣੀ ਮਾਤਾ ਦੀ ਮਾਮਾ ਦੀ ਗੋਦ ਵਿੱਚ ਪਿੱਛੇ ਬੈਠੀ ਸੀ। ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ, ਉੱਪਰੋਂ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ, ਬਹੁਤ ਜ਼ਿਆਦਾ ਜ਼ਖਮੀ ਕਰਕੇ ਚਲੀ ਗਈ। ਉੱਪਰਲੀ ਸਕਿਨ ਤੇ ਟਾਂਕੇ ਆ, ਜਿਹੜੀ ਅੰਦਰਲੀ ਚਾਰ ਲੇਅਰਸ ਡਾਕਟਰ ਨੇ ਸਟਿਚ ਕੀਤੀਆਂ, ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਕੁ ਟਾਂਕੇ ਲੱਗੇ ਹੋਣਗੇ। ਉਹਨਾਂ ਦੇ ਠੋਡੀ ਤੇ, ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ, ਜੋ ਹੁਣ ਥੋੜ੍ਹਾ ਜਿਹਾ ਠੀਕ ਹੋ ਚੁੱਕਾ ਹੈ। ਦਸਤਾਰ ਸਾਰੀ ਕੱਟੀ ਗਈ ਸੀ ਇੱਥੋਂ ਲੰਘ ਕੇ, ਜਦੋਂ ਡੋਰ ਲੰਘ ਕੇ ਗਈ ਉਹਦੇ ਵੱਜ ਕੇ, ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੋਣੋਂ ਬਚ ਗਿਆ, ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ। ਹਸਪਤਾਲ ਸਰਬਸੁਖ ਹਸਪੀਟਲ ਬਟਾਲਾ, ਜਿਹੜਾ ਡਾਕਟਰ ਸਾਹਿਬਾਨ ਦਾ, ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਪਰਮਾਤਮਾ ਉਹਨਾਂ ਨੂੰ ਹੋਰ ਸੁਮੱਤ ਬਲ ਬੁੱਧ ਬਖਸ਼ੇ। ਤੇ ਮੈਂ ਇਹੋ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ, ਪਹਿਲਾਂ ਤਾਂ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਈਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ। ਪਾਬੰਦੀਸ਼ੁਦਾ ਚਾਈਨਾ ਡੋਰ ਆ, ਫਿਰ ਵੀ ਕੁਝ ਇਲੀਗਲ ਤਰੀਕੇ ਨਾਲ ਜੋ ਇਹ ਮਤਲਬ ਸਰਕਾਰ ਲੋਕ ਖਰੀਦਦੇ ਆ ਜਾਂ ਵੇਚਦੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇਹ ਰਿਕੁਐਸਟ ਹੈ ਜੀ।
ਮੈਂ ਡਾਕਟਰ ਹਰਪ੍ਰੀਤ ਕੌਰ, ਪੇਸ਼ੈਂਟ ਦੀ ਆਪਰੇਟਿੰਗ ਸਰਜਨ ਹਾਂ। ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ। ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ। ਬੱਚੇ ਦੇ ਫੇਸ ਤੇ ਲੈਸੀਰੇਟਡ ਵੂੰਡ, ਜਿਹੜਾ ਕਿ ਬਿਲਕੁਲ ਚੀਰਦਾ ਹੋਇਆ ਉਹਦੇ ਬਲੱਡ ਵੈਸਲਸ, ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ।
ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ, ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗੂਲਰ ਵੈਸਲਸ, ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ, ਇੰਨਾ ਜ਼ਿਆਦਾ ਬਲੱਡ ਲੋਸ ਸੀਗਾ। ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟਰੀਟਮੈਂਟ ਵਾਸਤੇ ਲਿਆ ਗਿਆ। ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ, ਉਹਨਾਂ ਨੂੰ ਰਿਸਸਿਟੇਟ ਸਮਝ ਲਓ ਕਿ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ, ਉਹ ਸਟਾਰਟ ਕੀਤਾ। ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਏ ਲੇਅਰ ਸੂਚਰਿੰਗ, ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜ੍ਹਾ ਡਿਫੀਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ, ਦੂਸਰਾ ਬਲੱਡ ਲੋਸ ਸੀਗਾ। ਪੇਸ਼ੈਂਟ ਨੂੰ ਬਲੱਡ ਟਰਾਂਸਫਿਊਜ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਿਸਾਬ ਨਾਲ ਅਸੀਂ ਉਹਨਾਂ ਨੂੰ ICU management plus ਆਪਣੇ ਸਰਜਰੀ OT management ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ।